ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੋਚ ਕਰੈ ਦਿਨ ਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਜਪਜੀ ਸਾਹਿਬ ਦੀ ਪਹਿਲੀ ਪੰਕਤੀ ਹੈ, ਪਹਿਲੀ ਪੌੜੀ ਦੀ ਪਹਿਲੀ ਪੰਕਤੀ। ਪਹਿਲੀ ਪੌੜੀ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਨੇ ਸੰਸਾਰ ਦੇ ਵਿੱਚ ਚੱਲ ਰਹੀਆਂ ਧਰਮ ਦੇ ਨਾਂ ਤੇ ਜਿੰਨੀਆਂ ਵੀ ਮਾਨਤਾਵਾਂ ਸੀ, ਸਾਰੀਆਂ ਨੂੰ ਰੱਦ ਕੀਤਾ। ਅੱਜ ਆਪਾਂ ਪਹਿਲੀ ਪੰਕਤੀ ਦੇ ਵਿੱਚ ਜਿਹੜੀਆਂ ਮਾਨਤਾਵਾਂ ਨੂੰ ਰੱਦ ਕੀਤਾ, ਸਿਰਫ ਉਹਦੇ ਤੇ ਵਿਚਾਰ ਕਰਨੀ ਆ। ਤੁਸੀਂ ਦੱਸਣਾ ਜ਼ਰੂਰ ਹੈ, ਕਿਉਂਕਿ ਇਹ ਅੰਤ ਨਹੀਂ ਹੁੰਦਾ। ਬਾਣੀ ਦੀ ਜਿੰਨੀ ਕੁ ਸਮਝ ਹੁੰਦੀ ਆਪਾਂ ਉਨੀ ਕੁ ਗੱਲ ਕਰ ਸਕਦੇ ਆ, ਬਾਣੀ ਦੇ ਵਿੱਚੋਂ ਕਰਨੀ ਹੈ। ਹੁਣ ਗੁਰੂ ਨਾਨਕ ਪਾਤਸ਼ਾਹ ਇੱਥੇ ਕਹਿੰਦੇ ਆ, ਸੋਚੈ ਸੋਚ ਨਾ ਹੋਵਈ। ਇਹ ਹੈ ਸ਼ੌਚਾਲਿਆ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਪੰਚਮ ਪਾਤਸ਼ਾਹ ਕਹਿੰਦੇ ਆ, ਸੋਚ ਕਰੈ ਦਿਨ ਸਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਵੀ ਦਿਨ ਰਾਤ ਤਨ ਨੂੰ ਧੋਂਦਾ ਰਹਿੰਦਾ, ਤਨ ਧੋਣ ਦੇ ਨਾਲ ਮਨ ਦੀ ਮੈਲ ਕਿਤੇ ਨਿਕਲਦੀ ਨਹੀਂ। ਮੈਲ ਮਨ ਵਿੱਚ ਆ, ਧੋਂਦਾ ਤਨ ਹੈ। ਸੋ ਗੁਰੂ ਨਾਨਕ ਪਾਤਸ਼ਾਹ ਨੇ ਵੀ ਆਰੰਭ ਤਾਂ ਇੱਥੋਂ ਹੀ ਕੀਤੀ ਹੈ, ਕਿਉਂਕਿ ਪਹਿਲਾਂ ਧਰਮ ਦੇ ਨਾਂ ਤੇ ਧਰਮੀ ਬਣਨ ਵਾਸਤੇ ਤੀਰਥਾਂ ਦੀ ਬੜੀ ਮਾਨਤਾ ਸੀ। ਬੜੇ ਲੋਕੀ ਕਹਿੰਦੇ ਵੀ ਆ ਵੀ ਬਾਣੀ 'ਚ ਤੀਰਥਾਂ ਨੂੰ ਕਿੱਥੇ ਖੰਡਨ ਕੀਤਾ ਹੈ। ਮੇਰੀ ਉਹਨਾਂ ਵੀਰਾਂ ਨੂੰ, ਬਾਣੀ ਪੜ੍ਹਨ ਵਾਲਿਆਂ ਨੂੰ, ਸਿੱਖਣ ਵਾਲੇ ਜਿਹੜੇ ਸਿੱਖਣ ਦੇ ਕੁਝ ਸ਼ੌਕੀਨ ਲੋਕ ਨੇ, ਉਹਨਾਂ ਲਈ ਕਿ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਵਿੱਚ ਹੀ ਤੀਰਥਾਂ ਦਾ ਖੰਡਨ ਆ। ਲੱਖਾਂ ਵਾਰ ਨਹਾਓ, ਜਿੰਨੇ ਮਰਜ਼ੀ ਤੀਰਥਾਂ ਤੇ ਜਾਓ, ਇੰਨੇ ਥਾਵਾਂ ਤੇ ਤੀਰਥਾਂ ਦਾ ਖੰਡਨ। ਨਹਾਵਣ ਚੱਲੇ ਤੀਰਥੀ ਮਨ ਲੌਕੀ 68 ਤੀਰਥ ਨਹਾਈ, ਕੌਰਾਪਣ ਤੋ ਨਾ ਜਾਈ। ਜਲ ਕੇ ਮੰਜਣ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਹੋਇ ਨਰ। ਫਿਰ ਜਿਵੇਂ ਡੱਡੂ ਪਾਣੀ 'ਚ ਹੀ ਰਹਿੰਦੇ ਆ, ਰੋਜ਼ਾਨਾ ਨਹਾਉਂਦੇ ਆ। ਹੁਣ ਆਪਾਂ ਇੱਕ ਸ਼ਲੋਕ ਭਗਤ ਕਬੀਰ ਜੀ ਦਾ ਵੀ ਗੁਰੂ ਨਾਨਕ ਪਾਤਸ਼ਾਹ ਦੀ ਇਸ ਗੱਲ ਨਾਲ ਮਿਲਦਾ ਜੁਲਦਾ ਦੇਖਣਾ। ਭਗਤ ਕਬੀਰ ਦੇ ਸ਼ਲੋਕ ਆਪਾਂ ਬੜੇ ਸ਼ੌਂਕ ਨਾਲ ਸੁਣਦੇ ਆ ਸਾਰੇ, ਕਿਉਂਕਿ ਅਸੀਂ ਬਾਣੀ ਨਹੀਂ ਸਮਝ ਰਹੇ ਹੁੰਦੇ ਸੀ, ਸਿਰਫ ਹੇਕਾਂ ਤੇ ਤੇ ਆਵਾਜ਼ਾਂ ਤੇ ਟਿਊਨਾਂ ਤੇ ਮਾਇਲ ਹੁੰਦੇ ਆ। ਜਿੱਦੇ ਕਿਤੇ ਉਸੇ ਸ਼ਬਦ ਦੀ ਆਪਾਂ ਬਾਣੀ ਦੀ ਵਿਚਾਰ ਕਰਾਂਗੇ, ਫੇਰ ਸਾਨੂੰ ਉਹ ਬੜੇ ਭੈੜੇ ਲੱਗਦੇ ਆ, ਖਰਬੇ ਲੱਗਦੇ ਆ। ਹੁਣ ਭਗਤ ਕਬੀਰ ਜੀ ਇਸ ਗੱਲ ਤੇ ਆਪਣੀ ਗਵਾਹੀ ਭਰਦੇ ਕੀ ਕਹਿੰਦੇ ਆ, ਕਬੀਰ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤੇ ਉਹ ਕਹਿ ਰਵੇ ਕਬੀਰ। ਗੰਗਾ ਤੀਰ, ਗੰਗਾ ਦਾ ਤੀਰਥ ਬੜਾ ਮਸ਼ਹੂਰ, ਅੱਜ ਵੀ ਮਸ਼ਹੂਰ ਆ। ਗੁਰੂ ਸਾਹਿਬ ਬਾਣੀ ਵਿੱਚ ਉਦੋਂ ਦੀ ਗੱਲ ਕੀ ਅੱਜ ਵੀ ਸਮਝਾ ਰਹੇ ਤੇ ਉਦੋਂ ਵੀ ਇਸੇ ਗੱਲਾਂ ਨਾਲ ਸਮਝਾਇਆ, ਤਾਂ ਹੀ ਉਹਨਾਂ ਦਾ ਵਿਰੋਧ ਸੀਗਾ। ਕਹਿੰਦੇ ਜੇ ਬੇਸ਼ੱਕ ਜਾ ਕੇ ਗੰਗਾ ਤੀਰਥ ਦੇ ਉੱਤੇ, ਕਿਸੇ ਤੀਰਥ ਦੇ ਕਿਨਾਰੇ, ਕਿਸੇ ਤੀਰਥ ਦੇ ਕਿਨਾਰੇ ਤੁਸੀਂ ਘਰ ਬਣਾ ਲਓ, ਪੀਵੈ ਨਿਰਮਲ ਨੀਰ, ਤੇ ਉਸੇ ਤੀਰਥ ਦਾ ਪਾਣੀ ਪੀਓ, ਉਸੇ ਨਾਲ ਆਟਾ ਗੁੰਨੋ, ਉਸੇ ਨਾਲ ਚਾਹ ਬਣਾਓ, ਉਸੇ ਨਾਲ ਇਸ਼ਨਾਨ ਕਰੋ, ਸਾਰਾ ਪਾਣੀ ਉਸੇ ਦਾ ਵਰਤੋ। ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਈ।
ਪਰ ਗੁਰੂ ਦੇ ਦੱਸੇ ਉਪਦੇਸ਼ ਨੂੰ ਬਿਨਾਂ ਮੰਨੇ ਤੋਂ, ਗੁਰੂ ਦਾ ਹੁਕਮ ਮੰਨੇ ਤੋਂ ਬਿਨਾਂ, ਗੁਰੂ ਦੀ ਗੱਲ ਸਮਝੇ ਤੋਂ ਬਿਨਾਂ, ਬਿਨ ਗੁਣ ਕੀਤੇ ਭਗਤ ਨਾ ਹੋਈ। ਯਾਦ ਰੱਖੋ, ਭਗਤ ਕਬੀਰ ਜੀ ਵੀ ਇਹੋ ਗੱਲ ਕਹਿੰਦੇ ਆ ਵੀ ਚਾਹੇ ਤੂੰ ਗੰਗਾ ਤੇ ਘਰ ਹੀ ਪਾ ਲਾ, ਉੱਥੇ ਹੀ ਰਹਿਣ ਲੱਗ ਜਾ ਤੀਰਥ ਦੇ ਕਿਨਾਰੇ। ਉਸੇ ਤੀਰਥ ਦੇ ਵਿੱਚ ਬਗਲੇ ਆਪਣੀ ਜ਼ਿੰਦਗੀ ਬਸਰ ਕਰ ਜਾਂਦੇ, ਡੱਡਾਂ ਖਾਂਦੇ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸੰਨ, ਘੁੱਟ ਘੁੱਟ ਜੀਆਂ ਖਾਵਣੇ ਬੱਗੇ ਨਾ। ਗੁਰੂ ਸਾਹਿਬ ਕਹਿੰਦੇ ਫਿਰ ਤਾਂ ਬਗਲੇ ਸਾਰੇ ਤੀਰਥਾਂ ਤੇ ਹੀ ਰਹਿੰਦੇ ਆ, ਪਰ ਉਹ ਆਪਣਾ ਉਹੀ ਕੰਮ ਕਰਦੇ ਰਹਿੰਦੇ ਆ, ਉਹਨਾਂ ਨੇ ਜੀਭ ਖਾਣੇ ਜੀਭ ਖਾਂਦੇ ਰਹਿੰਦੇ ਆ। ਉਹੀ ਕੰਮ ਅਸੀਂ ਕਰਦੇ ਰਹਿੰਦੇ ਆ। ਅਸੀਂ ਧੱਕਾ, ਪਖੰਡ, ਅੰਧ ਵਿਸ਼ਵਾਸ, ਬਗਲੇ ਵਾਲੇ ਜੀਵਨ। ਇਹੀ ਗੱਲ ਸਾਨੂੰ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੇ ਵਿੱਚ, ਪਹਿਲੀ ਪੰਕਤੀ ਦੇ ਵਿੱਚ ਇਹ ਗੱਲ ਕਲੀਅਰ ਕੀਤੀ ਹੈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਚਾਹੇ ਲੱਖਾਂ ਵਾਰ, ਲੱਖਾਂ ਵਾਰ ਤਨ ਦਾ ਇਸ਼ਨਾਨ ਕਰ ਲਾ, ਜਿੰਨੇ ਦੁਨੀਆ ਦੇ ਤੀਰਥ ਨੇ ਉਹਨਾਂ ਤੇ ਨਹਾ, ਜਿੰਨੇ ਦਰਿਆ ਨਦੀਆਂ ਨੇ ਸਾਰਿਆਂ ਵਿੱਚ ਡੁਬਕੀਆਂ ਲਾ, ਪਰ ਜਿੰਨਾ ਚਿਰ ਗੁਰੂ ਦੀ ਗੱਲ ਸਮਝ ਕੇ ਮੰਨੇਗਾ ਨਹੀਂ, ਓਨਾ ਚਿਰ ਤੇਰਾ ਭਲਾ ਨਹੀਂ ਹੋਣਾ।